ਇੱਕ ਇੱਕ ਪਲ ਧਿਆਨ ਰੱਖਿਆ ਕਰੋ। ਬਾਬਾ ਜੀ ਇਹ ਕਰਨ ਲੱਗਾ, ਸਤਿਗੁਰੂ ਜੀ, ਗੁਰੂ ਗੋਬਿੰਦ ਸਿੰਘ ਜੀ ਇਹ ਕਰਨ ਲੱਗਾ, ਤੁਹਾਡੀ ਖੁਸ਼ੀ ਹੈ ਨਾ, ਤੁਸੀਂ ਮੇਰੇ ਤੇ ਤੁੱਠੇ ਰਹਿਣਾ। ਜ਼ਿੰਦਗੀ ਦੇ ਕਿਸੇ ਮੈਦਾਨ ਵਿੱਚ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਤੁਹਾਡੀ ਪਿੱਠ ਨਹੀਂ ਲੱਗਣ ਦੇਣਗੇ। ਇਹਨੂੰ ਫੋਨ ਤੇ ਇਹ ਕਹਿਣ ਲੱਗਾ, ਮਹਾਰਾਜ ਤੁਹਾਡੀ ਆਗਿਆ ਹੈ ਨਾ, ਤੁਸੀਂ ਤੇ ਨਹੀਂ ਨਾਰਾਜ਼, ਤੁਸੀਂ ਨਾ ਨਾਰਾਜ਼ ਹੋਏ। ਸਾਡੀ ਡਿਊਟੀ ਹੈ ਇੱਕ ਇੱਕ ਪਲ ਧਿਆਨ ਰੱਖਣਾ। ਜੇ ਸਾਡੇ ਕਿਸੇ ਲੋਭ ਦੇ ਵਿੱਚ ਉਹ ਨਾਰਾਜ਼ ਹੁੰਦਾ ਤੇ ਉਹਨੂੰ ਕੰਟਰੋਲ ਕਰਨਾ। ਕਿਸੇ ਵੈਰ ਰੱਖਣ ਨਾਲ ਉਹ ਨਾਰਾਜ਼ ਹੁੰਦਾ, ਉਹਨੂੰ ਕੰਟਰੋਲ ਕਰਨਾ। ਕਿਸੇ ਈਰਖਾ ਰੱਖਣ ਨਾਲ ਨਾਰਾਜ਼ ਹੁੰਦਾ, ਕੰਟਰੋਲ ਕਰਨਾ। ਕਿਸੇ ਦਾ ਅੱਗੇ ਲੰਘਣਾ, ਕਈ ਵਾਰੀ ਨਾ ਤੁਹਾਡਾ ਉਹ ਬੰਦੇ ਨਾਲ ਮਤਲਬ ਹੁੰਦਾ, ਨਾ ਕੁਛ ਕੋਈ ਤਲਕ ਹੁੰਦਾ, ਤੁਹਾਨੂੰ ਪਤਾ ਵੀ ਨਹੀਂ ਲੱਗਦਾ, ਦਿਮਾਗ ਇੱਕ ਬੋਝ ਜਿਹਾ ਲੈ ਕੇ ਨਾ ਸ਼ੁਰੂ ਹੋ ਜਾਂਦਾ। ਥੋੜ੍ਹੇ ਚਿਰ ਬਾਅਦ ਪਤਾ ਲੱਗਦਾ ਵੀ ਬੋਝ ਜਿਹਾ ਪੈ ਗਿਆ ਦਿਮਾਗ ਤੇ, ਪਿਆ ਫਾਲਤੂ ਹੁੰਦਾ, ਨਾ ਕੋਈ ਤਲਕ ਨਾ ਕੋਈ ਮਤਲਬ, ਬਸ ਉਹ ਅੱਗੇ ਕਿਉਂ ਲੰਘ ਗਿਆ। ਆਖੋ ਸਤਨਾਮ। ਉਹਦੀ ਸੋਭਾ ਕਿਉਂ ਹੋ ਗਈ, ਉਹਦਾ ਪ੍ਰੋਗਰਾਮ ਵਧੀਆ ਕਿਉਂ ਹੋ ਗਿਆ, ਉਹਨੇ ਆਹ ਚੀਜ਼ ਚਲਾਈ ਹੈ ਬੜੀ ਸੋਹਣੀ ਕਿਉਂ ਹੋ ਗਈ। ਉਸ ਵੇਲੇ ਗੁਰੂ ਗੋਬਿੰਦ ਸਿੰਘ ਨਾਲ ਗੱਲਾਂ ਕਰਿਆ ਕਰੋ। ਮਹਾਰਾਜ ਜੇ ਮੈਂ ਸੋਚਣਾ ਵਾਂ, ਫਿਰ ਮੈਨੂੰ ਪਤਾ ਫਿਰ ਤੁਹਾਡੀ ਨਾਰਾਜ਼ਗੀ। ਜੇ ਕਿਸੇ ਦਾ ਪ੍ਰੋਗਰਾਮ ਵਧੀਆ ਹੋ ਗਿਆ, ਉਹ ਅੱਗੇ ਲੰਘ ਗਿਆ, ਬੜਾ ਵਧੀਆ ਹੋ ਗਿਆ, ਮੇਰੇ ਤੇ ਗੁਰੂ ਗੋਬਿੰਦ ਸਿੰਘ ਉਹ ਕਿਰਪਾ ਕਰੋ, ਮੈਂ ਅੱਜ ਇੱਕ ਪਾਠ ਜਪਜੀ ਸਾਹਿਬ ਵੱਧ ਕਰਾਂ, ਗੁਰੂ ਗੋਬਿੰਦ ਸਿੰਘ ਤੁਸੀਂ ਉਹਨੂੰ ਹੋਰ ਤਰੱਕੀ ਬਖਸ਼ੋ। ਇਹ ਰਾਹ ਨੇ। ਹਾਂ,
ਸਤਿ ਸ੍ਰੀ ਅਕਾਲ।
ਪਲ ਪਲ ਤੋਲਿਆ ਕਰੋ। ਮੈਂ ਤੇ ਇਹੋ ਜਿਹੇ ਗੁਰਮੁਖ ਵੇਖੇ ਨੇ ਵੀ ਨੀਂਦਰ ਦਾ ਪੂਰਾ ਜ਼ੋਰ ਪਿਆ ਹੋਵੇ, ਫਿਰ ਗੁਰੂ ਗੋਬਿੰਦ ਸਿੰਘ ਨੂੰ ਕਹਿੰਦੇ ਮਹਾਰਾਜ ਅੱਧਾ ਘੰਟਾ ਸੌਂ ਜਾ, ਆਖੋ ਸਤਨਾਮ, ਨੀਂਦ ਬੜੀ ਆਈ ਹੈ। ਹੁਣ ਉਸ ਵੇਲੇ ਤੁਹਾਡਾ ਸੌਣਾ ਵੀ ਨਾ ਜਿਹੜਾ ਉਹ ਲੇਖੇ 'ਚ ਹੀ ਹੋਊਗਾ। ਤੁਸੀਂ ਪਿਓ ਕੋ ਆਗਿਆ ਲੈ ਕੇ ਲੇਟੇ, ਆਗਿਆ ਲੈ ਕੇ ਸੁੱਤੇ। ਤੂੰ ਤੁੱਠਾ ਰਵੇਂ, ਫੇਰ ਕੋਈ ਦੁਨੀਆ ਦੀ ਤਾਕਤ ਤੁਹਾਡੀ ਪਿੱਠ ਨਹੀਂ ਲਾ ਸਕਦੀ। ਆਖੋ ਸਤਨਾਮ। ਇੱਕ ਤੂੰ ਵੱਲ ਰਵੇਂ।
ਲੱਖ ਖੁਸ਼ੀਆਂ
ਲੱਖ ਖੁਸ਼ੀਆਂ ਪਾਤਸ਼ਾਹੀਆਂ।
ਗਮ ਪ ਪ ਮ ਗ ਸਾ ਨੀ ਸਾ ਰੇ।
ਲੱਖ ਖੁਸ਼ੀਆਂ
ਗਮ ਪ ਪ ਮ ਗ ਰੇ ਸਾ ਨੀ ਸਾ।
ਪਾਤਸ਼ਾਹੀਆਂ।
ਜੇ ਸਤਿਗੁਰ ਨਜ਼ਰ ਕਰੇ, ਇੱਕ ਨਹੀਂ ਦੋ ਨਹੀਂ, ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਜ਼ਰ ਕਰੇ। ਗੁਰੂ ਨਾਨਕ ਧੰਨ ਧੰਨ ਗੁਰੂ ਨਾਨਕ, ਸਾਰੀ ਸੰਗਤ ਧੰਨ।